ਤੁਸੀਂ ਇੱਧਰ ਨਹੀਂ ਜੇ ਟਾਈਮ ਦਿੰਦੇ, ਇੱਧਰ ਸਾਰੇ ਹੀ ਬੁਲਾ ਦਿੰਦੇ ਜੀ।
ਮਾਨਯੋਗ ਮੰਤਰੀ ਜੀ, ਤੁਹਾਡੇ ਕੋਲੇ ਕੁਐਸਚਨ ਰਿਲੇਟਡ ਕੋਈ ਗੱਲ ਹੈ? ਪਲੀਜ਼ ਬੈਠੋ। ਇੱਥੇ ਬੋਲਣਾ ਜ਼ਿਆਦਾ ਇੰਪੋਰਟੈਂਟ ਨਹੀਂ ਹੈ, ਕੰਮ ਕਰਕੇ ਦਿਖਾਉਣਾ ਜ਼ਿਆਦਾ ਇੰਪੋਰਟੈਂਟ ਹੈ। ਇਹ ਵੀਡੀਓ ਬਣਾਉਣ ਦਾ ਕੋਈ ਮਤਲਬ ਨਹੀਂ ਹੈ।
ਸਪੀਕਰ ਸਾਹਿਬ, ਮੈਂ ਥੋੜਾ ਜਿਹਾ ਇਹ ਵੀ ਪ੍ਰੋਟੋਕਾਲ ਬਣਾ ਲਓ, ਜਦੋਂ ਇਹ ਭਰਾ ਸਾਡੇ ਵਾਕਆਊਟ ਕਰਕੇ ਚੱਲ ਜਾਂਦੇ ਆ, ਵਾਕਆਊਟ ਕਰਕੇ ਚੱਲ ਗਏ, ਜਦੋਂ ਜ਼ੀਰੋ ਆਵਰ ਆ ਗਿਆ ਉਦੋਂ ਇਹ ਸਾਰੇ ਭਰਾ ਆ ਜਾਂਦੇ ਆ, ਫਿਰ ਟਾਈਮ ਇਹਨਾਂ ਨੂੰ ਪਹਿਲਾਂ ਮਿਲ। ਜਿਹੜੇ ਆ 6-7 ਬੈਠੇ ਰਹਿੰਦੇ ਆ ਨਾ, ਮੈਂ ਕਹਿੰਦਾ ਸਾਡਾ ਟਾਈਮ ਵੀ ਇਹਨਾਂ ਨੂੰ ਦੇ ਦਿਆ ਕਰੋ।
ਤੇ ਹਮੇਸ਼ਾ ਵਿਚਾਰ ਕਰਦੇ ਰਹਿੰਦੇ, ਬੜਾ ਕੀਮਤੀ ਸਮਾਂ, ਜੇ ਕੋਈ ਮੁੱਦੇ ਦੀ ਗੱਲ ਕਰਨੀ ਹੈ।
ਚਲੋ ਜ਼ੀਰੋ ਆਰ ਚ ਸਾਨੂੰ ਦੇ ਦਿਓਗੇ ਟਾਈਮ?
ਉਹ ਫਿਰ ਬੈਠੋ ਯਾਰ ਤੁਸੀਂ, ਪਲੀਜ਼ ਬੈਠੋ, ਬੈਠ।
ਜੋ ਸਾਡਾ ਟਾਈਮ ਬਣਦਾ ਇੱਧਰ 94 ਦਾ 94 ਨੂੰ ਦੇ ਕੇ, ਜੋ ਇਹਨਾਂ ਦਾ ਭਰਾਵਾਂ ਦਾ ਬਣਦਾ ਇਹਨਾਂ ਨੂੰ ਵੀ ਟਾਈਮ ਦਿਓ।
ਮਾਨਯੋਗ ਮੰਤਰੀ ਜੀ, ਤੁਹਾਡੇ ਕੋਲੇ ਕੁਐਸਚਨ ਰਿਲੇਟਡ ਕੋਈ ਗੱਲ ਹੈ? ਪਲੀਜ਼ ਬੈਠੋ, ਬੈਠੋ ਜਾਂ ਜਵਾਬ ਦਿਓ। ਮੰਤਰੀ ਜਵਾਬ ਦਿਓ। ਡਾਕਟਰ ਇਸ਼ਾਂਕ ਕੁਮਾਰ।
ਮਾਨਯੋਗ ਸਪੀਕਰ ਸਾਹਿਬ, ਪ੍ਰਸ਼ਨ ਨੰਬਰ 1581।
ਸਰਦਾਰ ਲਾਲਜੀਤ ਸਿੰਘ ਭੁੱਲਰ, ਮਾਨਯੋਗ ਟਰਾਂਸਪੋਰਟ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਉਦਾਂ ਤੇ ਤੁਸੀਂ ਜ਼ੀਰੋ ਆਰ ਚ ਸਾਨੂੰ ਟਾਈਮ ਨਹੀਂ ਦਿੰਦੇ, ਹੱਥ ਖੜਾ ਕਰੀਦਾ। ਮੈਂ ਕਿਹਾ ਪਹਿਲਾਂ ਹੀ ਗੱਲ ਕਰ ਲਈਏ ਕੁਐਸਚਨ ਆਵਰ ਦੇ ਟਾਈਮ ਤੇ ਹੀ। ਆ ਜਿਹੜੇ ਇੱਧਰ 94 ਬੈਠੇ, ਇਹਨਾਂ ਦਾ ਕੋਈ ਕਸੂਰ ਨਹੀਂ ਜੀ, ਇਹ ਵੀ ਸਾਡੇ ਹੀ ਮਿੱਤਰ ਨੇ, ਭਰਾ ਨੇ, ਇਹਨਾਂ ਨੂੰ ਬੁਲਾਓ ਜ਼ਰੂਰ, ਇਹਨਾਂ ਨੂੰ ਵੀ ਬੁਲਾਓ, ਪਰ ਇਹਨਾਂ 94 ਨੂੰ ਵੀ ਵਾਰੀ ਦਿਓ। ਜਿਹੜੇ ਇੱਧਰਲੇ ਮੈਂਬਰ ਆ, ਬੀਬੀਆਂ ਆ, ਸਾਡੇ ਭਰਾ ਆ, ਜਿਹੜੀਆਂ ਬੀਬੀਆਂ ਉਹਨਾਂ ਦੇ ਹਸਬੈਂਡ ਤੇ ਜਿਹੜੇ ਭਰਾ ਆ ਉਹਨਾਂ ਦੀਆਂ ਵਾਈਫ, ਉਹ ਉਡੀਕਦੇ ਰਹਿੰਦੇ ਟੀਵੀ ਤੇ ਵੀ ਸਾਡੇ ਵੀ ਕੋਈ ਨਾ ਕੋਈ ਬੋਲਣਗੇ ਜ਼ੀਰੋ ਆਰ ਚ, ਹਲਕੇ ਦੀ ਸਮੱਸਿਆ ਰੱਖਣਗੇ। ਤੁਸੀਂ ਇੱਧਰ ਨਹੀਂ ਜੇ ਟਾਈਮ ਦਿੰਦੇ, ਇੱਧਰ ਸਾਰੇ ਹੀ ਬੁਲਾ ਦਿੰਦੇ ਜੀ। ਆ ਮਾੜਾ ਜਿਹਾ ਦੱਸ ਦਿਓ ਸਾਨੂੰ ਇਹ ਵੀ ਜਾਣਕਾਰੀ। ਇਹ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੀ ਪਿਛਲੇ ਤਿੰਨਾਂ ਚੌਂ ਸੈਸ਼ਨਾਂ 'ਚ ਵਾਰੀ ਨਹੀਂ ਆਈ, ਹੈਗੇ ਇਹੋ ਜਿਹੇ ਬੰਦੇ, ਸੁੱਚੇ ਮੂੰਹ ਹੀ ਜਾਂਦੇ ਆ ਘਰ।
ਦੇਖੋ, ਮੈਂ ਇੱਕ ਗੱਲ ਤੁਹਾਨੂੰ ਦੱਸੀ, ਬੈਠੋ ਤੁਸੀਂ ਫਿਰ ਹੁਣ।
ਦੱਸ ਦਿਓ।
ਤੁਸੀਂ ਬੜੇ ਪਿਆਰੇ ਹੋ, ਸਭ ਤੋਂ ਸਮਾਰਟ ਹੋ, ਸੋਹਣੇ ਹੋ, ਬਹਿ ਜਾਓ, ਮੈਂ ਦੱਸਦਾ, ਬੈਠੋ।
ਨਹੀਂ, ਤੁਸੀਂ ਸਮਾਰਟ ਕਹਿ ਕੇ ਨਾ ਪਲੋਸ ਲੈਂਦੇ ਜੇ ਤਾਂ ਵਾਰੀ ਫੇਰ ਨਹੀਂ ਆਉਂਦੀ।
ਉਹ ਹੁਣ ਗੱਲ ਤਾਂ
ਮੈਂ ਤੁਹਾਨੂੰ ਨਾ ਦੋ ਤਿੰਨ ਵਾਰ ਮਿਲਿਆ ਵੀ ਆ ਤੇ ਮੈਂ ਤੁਹਾਨੂੰ ਫੋਨ ਵੀ ਕੀਤਾ, ਮੈਂ ਕਿਹਾ ਸਪੀਕਰ ਸਾਹਿਬ ਸਾਨੂੰ ਵਾਰੀ ਦੇ ਦਿਆ ਕਰੋ।
ਉਹ
ਤੁਸੀਂ ਕਿਹਾ ਵੀ ਹੱਥ ਖੜਾ ਕਰ ਦਿਓ, ਤੁਸੀਂ ਸੋਹਣੇ ਬੜੇ, ਉਹ ਸੋਹਣੇ ਦੀ ਤੁਸੀਂ ਪਲੋਸ ਲੈਂਦੇ।
ਹੁਣ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ। ਦੇਖੋ ਮੰਤਰੀ ਜੀ ਬੈਠੋ, ਜਿਹੜੇ ਮਾਨਯੋਗ ਮੰਤਰੀ ਸਾਹਿਬਾਨ ਹੁੰਦੇ ਨੇ ਉਹ ਕਿਸੇ ਵੀ ਸਮੇਂ ਬੋਲ ਸਕਦੇ ਆ, ਜਦੋਂ ਵੀ ਤੁਸੀਂ ਚਾਹੋ ਆਪਦੀ ਗੱਲ ਰੱਖ ਸਕਦੇ ਹੋ। ਦੂਜੀ ਗੱਲ, ਜੇ ਤੁਸੀਂ ਡੈਮੋਕ੍ਰੇਸੀ ਨੂੰ ਚੰਗੀ ਤਰ੍ਹਾਂ ਚਲਾਉਣਾ ਹੈ ਤਾਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ opposition must have its say and treasury is always already having its way. ਇੱਥੇ ਬੋਲਣਾ ਜ਼ਿਆਦਾ ਇੰਪੋਰਟੈਂਟ ਨਹੀਂ ਹੈ, ਕੰਮ ਕਰਕੇ ਦਿਖਾਉਣਾ ਜ਼ਿਆਦਾ ਇੰਪੋਰਟੈਂਟ ਹੈ। ਸੋ ਜੇ ਹੁਣ ਤੁਸੀਂ ਕੋਈ ਗੱਲ ਕਹਿਣਾ ਚਾਹੁੰਦੇ ਹੋ ਤਾਂ ਦੱਸੋ ਪਲੀਜ਼। ਇਹ ਵੀਡੀਓ ਬਣਾਉਣ ਦਾ ਕੋਈ ਮਤਲਬ ਨਹੀਂ ਹੈ।
ਸਪੀਕਰ ਸਾਹਿਬ, ਮੈਂ ਇਹ ਨਹੀਂ ਕਿਹਾ ਵੀ ਇਹਨਾਂ ਨੂੰ, ਮੇਰੇ ਭਰਾਵਾਂ ਨੂੰ ਟਾਈਮ ਨਹੀਂ ਦੇਣਾ, ਟਾਈਮ ਦਿਓ, ਪਰ ਥੋੜਾ ਜਿਹਾ ਇਹ ਵੀ ਪ੍ਰੋਟੋਕਾਲ ਬਣਾ ਲਓ, ਜਦੋਂ ਇਹ ਭਰਾ ਸਾਡੇ ਵਾਕਆਊਟ ਕਰਕੇ ਚੱਲ ਜਾਂਦੇ ਆ, ਵਾਕਆਊਟ ਕਰਕੇ ਚੱਲ ਗਏ, ਜਦੋਂ ਜ਼ੀਰੋ ਆਰ ਆ ਗਿਆ ਉਦੋਂ ਇਹ ਸਾਰੇ ਭਰਾ ਆ ਜਾਂਦੇ ਆ, ਫਿਰ ਟਾਈਮ ਇਹਨਾਂ ਨੂੰ ਪਹਿਲਾਂ ਮਿਲ। ਜਿਹੜੇ ਆ 6-7 ਬੈਠੇ ਰਹਿੰਦੇ ਆ ਨਾ, ਮੈਂ ਕਹਿੰਦਾ ਸਾਡਾ ਟਾਈਮ ਵੀ ਇਹਨਾਂ ਨੂੰ ਦੇ ਦਿਆ ਕਰੋ।
ਤੇ
ਜਿਹੜੇ ਬਹਿ ਕੇ ਗਵਰਨਰ ਐਡਰੈਸ ਸੁਣਦੇ ਆ, ਜਿਹੜੇ ਮੁੱਦੇ ਦੀਆਂ ਗੱਲਾਂ ਕਰਦੇ ਆ, ਸੁਣਦੇ ਆ, ਉਹਨਾਂ ਨੂੰ ਟਾਈਮ ਵੱਧ ਦੇ ਦਿਆ ਕਰੋ, ਪਰ ਥੋੜਾ ਜਿਹਾ ਪ੍ਰੋਟੋਕਾਲ ਨੂੰ।
ਠੀਕ ਹੈ, ਆਪਾਂ ਇਹ ਹਮੇਸ਼ਾ ਵਿਚਾਰ ਕਰਦੇ ਰਹਿੰਦੇ, ਬੜਾ ਕੀਮਤੀ ਸਮਾਂ, ਜੇ ਕੋਈ ਮੁੱਦੇ ਦੀ ਗੱਲ ਕਰਨੀ ਹੈ।
ਚਲੋ ਜ਼ੀਰੋ ਆਰ ਚ ਸਾਨੂੰ ਦੇ ਦਿਓਗੇ ਟਾਈਮ?
ਉਹ ਫਿਰ ਬੈਠੋ ਯਾਰ ਤੁਸੀਂ।
ਜੋ ਸਾਡਾ ਟਾਈਮ ਬਣਦਾ ਇੱਧਰ 94 ਦਾ 94 ਨੂੰ ਦੇ ਕੇ, ਜੋ ਇਹਨਾਂ ਦਾ ਭਰਾਵਾਂ ਦਾ ਬਣਦਾ ਇਹਨਾਂ ਨੂੰ ਵੀ ਟਾਈਮ ਦਿਓ।
ਪਲੀਜ਼ ਬੈਠੋ, ਬੈਠ। ਮਾਨਯੋਗ ਮੰਤਰੀ ਜੀ, ਤੁਹਾਡੇ ਕੋਲੇ ਕੁਐਸਚਨ ਰਿਲੇਟਡ ਕੋਈ ਗੱਲ ਹੈ? ਪਲੀਜ਼ ਬੈਠੋ, ਬੈਠੋ ਜਾਂ ਜਵਾਬ ਦਿਓ। ਮੰਤਰੀ ਜਵਾਬ ਦਿਓ।
ਜਿਹੜਾ ਕੁਐਸਚਨ ਦਾ ਆਨਸਰ ਹੈ ਉਹ ਇਹਨਾਂ ਕੋਲ ਚੱਲ ਗਿਆ ਮੈਂਬਰ ਸਾਹਿਬ ਕੋਲ, ਸਪਲੀਮੈਂਟਰੀ ਲੈਣਾ ਤੇ ਮੈਂ ਦੇ ਦੇਣਾ ਜੀ।
ਡਾਕਟਰ ਇਸ਼ਾਂਕ ਕੁਮਾਰ ਜੀ, ਕੋਈ ਸਪਲੀਮੈਂਟਰੀ ਹੈ ਜੀ?
ਜੀ, ਮੇਰੇ ਕੋਲ ਹਲੇ ਜਵਾਬ ਨਹੀਂ ਆਇਆ, ਇਸ ਕਰਕੇ ਮੈਂ ਸਪਲੀਮੈਂਟਰੀ ਨਹੀਂ ਦੇ ਸਕਦਾ।
ਤੁਸੀਂ ਜਵਾਬ ਪੜ੍ਹਦੇ ਹੋ, ਜਵਾਬ ਆਪਣੇ ਟੈਕਨੀਕਲ ਸਪੋਰਟ ਵਾਲੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਕਹੋ
ਆਇਆ ਨਹੀਂ ਇੱਥੇ।
ਜਿਹੜਾ ਇਹਨਾਂ ਦੇ ਚੱਬੇਵਾਲ ਹਲਕੇ 'ਚ ਪਿੰਡ ਪੈਂਦੇ ਆ, ਆਦਮਪੁਰ ਤੋਂ ਚੰਡੀਗੜ੍ਹ, ਲੁਧਿਆਣਾ ਤੋਂ ਹੁਸ਼ਿਆਰਪੁਰ ਵਾਇਆ ਨਵਾਂ ਸ਼ਹਿਰ, ਗੜ੍ਹ ਸ਼ੰਕਰ, ਚੱਬੇਵਾਲ ਦੇ 3 ਟ੍ਰਿਪ ਚਲਾਏ ਜਾ ਰਹੇ ਆ ਜੀ।
ਕਿ।
ਲੁਧਿਆਣਾ ਤੋਂ ਸ਼ਾਹ ਤਲਾਈ ਵਾਇਆ ਨਵਾਂ ਸ਼ਹਿਰ, ਗੜ੍ਹ ਸ਼ੰਕਰ, ਮਹਿਲਪੁਰ, ਜੇਜੋ ਦੇ ਇੱਕ ਟ੍ਰਿਪ ਚੱਲਦਾ ਆ। ਫਗਵਾੜਾ ਤੋਂ ਮਹਿਲਪੁਰ ਵਾਇਆ ਪਾਸਤਾ, ਭਾਮ, ਬਾੜੀਆਂ ਰੂਟ ਦੇ 2 ਟ੍ਰਿਪ ਤੇ ਬੱਸਾਂ ਚੱਲ ਰਹੀਆਂ ਜੀ। ਤੇ ਜੇ ਫਿਰ ਵੀ ਕੋਈ ਇਹਨਾਂ ਨੂੰ ਲੱਗਦਾ ਬੱਸ ਨਹੀਂ ਚੱਲਦੀ, ਇਹ ਦੇ ਦੇਣ ਜੀ, ਅਸੀਂ ਵਾਇਬਿਲਟੀ ਵੇਖ ਕੇ ਉਧਰ ਵੀ ਬੱਸਾਂ ਚਲਾ ਦਿਆਂਗੇ ਜੀ।
Very good, thank you. Doctor ਸਾਹਿਬ, ਹੈ ਕੋਈ ਸਪਲੀਮੈਂਟਰੀ ਜੀ?
ਜੀ ਸਪੀਕਰ ਸਾਹਿਬ, ਕੁਝ ਬੱਸਾਂ ਨੇ, ਜਿਸ ਤਰ੍ਹਾਂ ਫਗਵਾੜੇ ਤੋਂ ਮਾਲਪੁਰ ਵਾਲੀ ਜੋ ਬੱਸ ਚੱਲਦੀ ਹੈ, ਆਪ ਜੀ ਦੇ ਰਾਹੀਂ ਮੈਂ ਮੰਤਰੀ ਸਾਹਿਬ ਤੋਂ ਇਹੀ ਪੁੱਛਣਾ ਚਾਹੁੰਦਾ ਕਿ ਉਹਦੇ ਕਈ ਜੋ ਟਾਈਮ ਨੇ, ਜਿੱਦਾਂ ਸਵੇਰੇ 7 ਵਜੇ ਤੇ 7:30 ਵਜੇ ਵਾਲੀ ਜੋ ਰੂਟ ਹੈ, ਉਹ ਬੱਸਾਂ ਵੀ ਬਹੁਤ ਜਲਦੀ ਚਲਵਾਈਆਂ ਜਾਣ ਤੇ ਇੱਕ ਟਾਈਮਲਾਈਨ ਦਿੱਤੀ ਜਾਵੇ ਕਿ ਕਦੋਂ ਬੱਸਾਂ ਸ਼ੁਰੂ ਕੀਤੀਆਂ ਜਾਣਗੀਆਂ। ਧੰਨਵਾਦ।
ਮੰਤਰੀ ਜੀ, ਕੋਈ ਟਾਈਮਲਾਈਨ ਹੈ?
ਮਾਨਯੋਗ ਸਪੀਕਰ ਸਾਹਿਬ, ਇਹ ਚੈੱਕ ਕਰਵਾਇਆ ਜੀ, ਜਿਹੜਾ ਇਹਨਾਂ ਨੇ ਰੂਟ ਕਿਹਾ ਉੱਥੇ ਪਹਿਲਾਂ ਪਰਮਿਟ ਨਹੀਂ ਕੋਈ ਵੀ ਹੈਗਾ, ਕੋਈ ਬੱਸ ਨਹੀਂ ਚੱਲਦੀ। ਇਹ ਮੈਨੂੰ ਮਿਲ ਲੈਣ, ਦੇ ਦੇਣ ਐਪਲੀਕੇਸ਼ਨ, ਜਿੱਥੇ ਜਿੱਥੇ ਲੋੜ ਆ ਆਪਾਂ ਵਾਇਬਿਲਟੀ ਵੇਖ ਕੇ ਚਲਵਾ ਦਾਂਗੇ ਜੀ।
Thank you. ਹਾਂਜੀ Ashwani ਜੀ।
ਠੀਕ ਹੈ, thank you.
ਸਪੀਕਰ ਸਾਹਿਬ, ਮੈਂ ਮੰਤਰੀ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਕੋਵਿਡ ਤੋਂ ਬਾਅਦ ਪਠਾਨਕੋਟ, ਨੰਗਲਪੁਰ, ਗਿਆਲਾ, ਗੁੜਾ ਤੇ ਮੀਰਥਲ ਤੱਕ ਬੱਸ ਜਿਹੜੀ ਉਹ ਬੰਦ ਹੋਈ ਪਈ ਹੈ। ਅਨੇਕ ਵਾਰ ਦੱਸਣ ਤੋਂ ਬਾਅਦ ਵੀ ਨਹੀਂ ਚੱਲੀ। ਉਹਦੇ ਨਾਲ ਕਾਰਨ ਕੀ ਹੈ ਕਿ ਉਹ ਪਿੰਡਾਂ ਦੇ ਲੋਕੀ, ਬੱਚੇ ਜਿਹੜੇ ਹੈ, ਸਵੇਰੇ ਪਠਾਨਕੋਟ ਸਕੂਲਾਂ 'ਚ ਪੜ੍ਹਨ ਆਉਂਦੇ ਨੇ। ਇੱਕੋ ਹੀ ਪ੍ਰਾਈਵੇਟ ਬੱਸ ਚੱਲਦੀ ਪਈ ਹੈ ਜਿਹੜੀ ਆਪਣੀ ਧਾਂਦਲੀ ਕਰ ਰਹੀ ਹੈ। ਮੇਰਾ ਆਪ ਜੀ ਦੇ ਸਪੀਕਰ ਜੀ ਦੇ ਮਾਧਿਅਮ ਨਾਲ ਆਪ ਅੱਗੇ ਬੇਨਤੀ ਹੈ ਕਿ ਉਸ ਰੂਟ ਨੂੰ ਚਾਲੂ ਕਰਕੇ ਉਹ ਬੱਸ ਚਲਾਈ ਜਾਏ।
Thank you. ਇਹ ਵੱਖਰਾ ਸਵਾਲ ਬਣਦਾ ਹੈ ਜੀ। Thank you. ਉਹ ਕੋਈ ਗੱਲ ਨਹੀਂ ਜੀ, ਦੇਣਾ ਚਾਹੁੰਦੇ ਤਾਂ ਬਿਲ ਹਾਂ ਮੰਤਰੀ ਜੀ।
ਐਪਲੀਕੇਸ਼ਨ ਚਲਾ ਦਿਆਂਗੇ ਜੀ, ਚਲਾ ਦਿਆਂਗੇ।
ਠੀਕ, thank you, thank you, thank you. Sardar Pratap Singh Bajwa, ਜਵਾਬ ਦੇਣ ਲਈ ਸਮਾਂ ਵਧਾਇਆ ਗਿਆ। ਠੀਕ। ਸ਼੍ਰੀ ਜਗਦੀਪ ਸਿੰਘ ਕੰਬੋਜ ਗੋਲਡੀ।
Question number 1576।
ਸਰਦਾਰ ਹਰਭਜਨ ਸਿੰਘ, ਲੋਕ ਨਿਰਮਾਣ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਇਸ ਸਵਾਲ ਦਾ ਜਵਾਬ ਹਾਂ ਦੇ ਵਿੱਚ ਹੈ ਜੀ। ਫਿਰੋਜ਼ਪੁਰ ਫਾਜ਼ਿਲਕਾ ਰੋਡ ਜਿਹੜੀ ਬੱਗੋ ਤੋਂ ਉਤਾੜ ਤੋਂ ਫਾਜ਼ਿਲਕਾ ਫਰੀਦਕੋਟ ਰੋਡ ਸ਼ਹੀਦ ਊਧਮ ਸਿੰਘ ਮਾਰਗ ਬਾਈਪਾਸ ਬਣਾਉਣ ਦੀ ਪ੍ਰਸ਼ਾਸਕੀ ਪ੍ਰਵਾਨਗੀ ਜਿਹੜੀ ਹੈ ਜੀ ਸਕੱਤਰ ਪੰਜਾਬ ਮੰਡੀ ਬੋਰਡ ਦੁਆਰਾ ਮਿਤੀ 11 ਮਾਰਚ 2025 ਨੂੰ 13 ਕਰੋੜ 28 ਲੱਖ 70 ਹਜ਼ਾਰ ਰੁਪਏ ਦੀ ਵਿਭਾਗ ਨੂੰ ਜਾਰੀ ਕਰ ਦਿੱਤੀ ਗਈ ਹੈ ਜੀ। ਇਹ ਸੜਕ ਫਿਰੋਜ਼ਪੁਰ ਫਾਜ਼ਿਲਕਾ ਰੋਡ ਨਹਿਰ ਦੇ ਨਾਲ ਨਾਲ ਬਣੇਗੀ। ਕੁੱਲ ਲੰਬਾਈ ਇਹਦੀ 8.75 ਕਿਲੋਮੀਟਰ ਆ ਜੀ, ਚੌੜਾਈ 18 ਫੁੱਟ ਆ। ਇਹ ਸੜਕ ਜਲਾਲਾਬਾਦ ਸ਼ਹਿਰ ਲਈ ਬਾਈਪਾਸ ਦਾ ਕੰਮ ਕਰੇਗੀ ਅਤੇ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਪਾਉਣ ਲਈ ਮਦਦ ਕਰੇਗੀ ਜੀ।